ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਹੈਡਲਾਈਨਜ਼ ਤੇ। ਅਮਰੀਕਾ ਤੇ ਵਪਾਰਕ ਨਿਰਭਰਤਾ ਘਟਾ ਰਿਹਾ ਹੈ ਕੈਨੇਡਾ, ਭਾਰਤ ਨਾਲ ਬਿਹਤਰ ਹੋ ਰਹੇ ਨੇ ਕੈਨੇਡਾ ਦੇ ਰਿਸ਼ਤੇ। ਕੈਨੇਡਾ 'ਚ ਭਾਰਤੀ ਮਿਸ਼ਨਾਂ ਵੱਲੋਂ ਕੌਂਸਲਰ ਕੈਂਪ ਕੀਤੇ ਗਏ ਸ਼ੁਰੂ, ਪ੍ਰਦਰਸ਼ਨਾਂ ਦੇ ਮੱਦੇਨਜ਼ਰ ਪੁਲਿਸ ਵੱਲੋਂ ਸਖਤ ਸੁਰੱਖਿਆ ਪ੍ਰਬੰਧ। ਭਾਰਤੀ ਕੌਂਸੂਲੇਟ ਦੇ ਬਾਹਰ ਹੋਏ ਪ੍ਰਦਰਸ਼ਨ ਦੀ ਕੈਨੇਡੀਅਨਜ਼ ਵੱਲੋਂ ਸਖਤ ਨਿੰਦਾ, ਅਨੀਤਾ ਆਨੰਦ ਦੀ ਤਸਵੀਰ ਤੇ ਬੰਦੂਕ ਤਾਨਣ ਦੀ ਮੰਤਰੀਆਂ ਨੇ ਕੀਤੀ ਨਿਖੇਧੀ। ਕੈਨੇਡਾ ਦੀ ਇਮੀਗ੍ਰੇਸ਼ਨ ਮੰਤਰੀ ਵੱਲੋਂ ਬਿੱਲ ਸੀ ਬਾਰਾਂ ਦਾ ਕੀਤਾ ਬਚਾਅ, ਜਨਤਕ ਹਿੱਤ 'ਚ ਸਟੱਡੀ ਪਰਮਿਟ ਰੱਦ ਕਰਨ ਦੀ ਸ਼ਕਤੀ ਦਾ ਪ੍ਰਸਤਾਵ। ਕੈਨੇਡਾ ਦੇ ਪ੍ਰਧਾਨ ਮੰਤਰੀ mark carney ਨੇ ਕਿਹਾ ਕਿ ਉਹਨਾਂ ਦੀ ਸਰਕਾਰ ਅਮਰੀਕਾ ਤੇ ਵਪਾਰਕ ਨਿਰਭਰਤਾ ਘਟਾਉਣਾ ਚਾਹੁੰਦੀ ਹੈ। ਇਸੇ ਕੋਸ਼ਿਸ਼ ਦੇ ਤਹਿਤ ਕੈਨੇਡਾ ਭਾਰਤ ਨਾਲ ਰਿਸ਼ਤੇ ਬਿਹਤਰ ਕਰ ਰਿਹਾ ਹੈ। ਦੱਖਣੀ ਕੋਰੀਆ ਦੇ ਗੋਇੰਗਜੂ 'ਚ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਾਰਨੀ ਨੇ ਕਿਹਾ ਕਿ ਉਹਨਾਂ ਦੀ ਸਰਕਾਰ ਦਾ ਧਿਆਨ ਘਰੇਲੂ ਵਿਕਾਸ ਅਤੇ ਵਿਦੇਸ਼ਾਂ 'ਚ ਨਵੀਂ ਸਾਂਝੇਦਾਰੀ ਕਾਇਮ ਕਰਨ ਤੇ ਹੈ। ਭਾਰਤ ਨਾਲ ਵਧਦੇ ਸਹਿਯੋਗ 'ਚ ਇਸ ਦਾ ਅਸਰ ਹੁਣ ਸਾਫ਼ ਦਿਖਾਈ ਦੇ ਰਿਹਾ ਹੈ। ਕਾਰਨੀ ਨੇ ਕਿਹਾ ਕਿ ਉਹਨਾਂ ਦੀ ਇਸ ਦੌਰੇ ਦੌਰਾਨ ਪ੍ਰਧਾਨ ਮੰਤਰੀ ਮੋਦੀ ਨਾਲ ਮੁਲਾਕਾਤ ਨਹੀਂ ਹੋਈ, ਪਰ ਉਹਨਾਂ ਦੇ ਮੰਤਰੀਆਂ ਨੇ ਭਾਰਤੀ ਨੇਤਾਵਾਂ ਨਾਲ ਮੁਲਾਕਾਤ ਕੀਤੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਏਸ਼ੀਆ ਪ੍ਰਸ਼ਾਂਤ ਆਰਥਿਕ ਸਹਿਯੋਗ ਸੰਮੇਲਨ 'ਚ ਸ਼ਾਮਲ ਨਹੀਂ ਹੋਏ, ਪਰ ਕੈਨੇਡਾ ਦੀ ਵਿਦੇਸ਼ ਮੰਤਰੀ ਅਨੀਤਾ ਆਨੰਦ ਤੇ ਦੂਜੇ ਮੰਤਰੀਆਂ ਨੇ ਭਾਰਤੀ ਨੇਤਾਵਾਂ ਨਾਲ ਮੁਲਾਕਾਤ ਕੀਤੀ। ਇਸ ਮੁਲਾਕਾਤ ਤੋਂ ਬਾਅਦ ਕੈਨੇਡਾ ਦੇ ਪ੍ਰਧਾਨ ਮੰਤਰੀ ਦਫ਼ਤਰ ਨੇ ਬਿਆਨ ਜਾਰੀ ਕਰਕੇ ਕਿਹਾ ਕਿ ਅਸੀਂ ਅਗਲੇ ਦਸ ਸਾਲਾਂ 'ਚ ਗੈਰ ਅਮਰੀਕੀ ਨਿਰਯਾਤ ਨੂੰ ਦੁੱਗਣਾ ਕਰਨ ਦੇ ਟੀਚੇ ਤੇ ਕੰਮ ਕਰ ਰਹੇ ਹਾਂ। ਇਸ ਲਈ ਕੈਨੇਡਾ ਹਿੰਦ ਪ੍ਰਸ਼ਾਂਤ ਖੇਤਰ ਦੇ ਦੇਸ਼ਾਂ, ਖਾਸ ਕਰਕੇ ਭਾਰਤ ਨਾਲ ਮਿਲ ਕੇ ਨਵੇਂ ਮੌਕੇ ਲੱਭ ਰਿਹਾ ਹੈ। ਮਾਰਚ ਦੋ ਹਜ਼ਾਰ ਪੱਚੀ 'ਚ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਕਾਰਨੀ ਨੇ ਭਾਰਤ ਨਾਲ ਰਿਸ਼ਤਿਆਂ ਨੂੰ ਸੁਧਾਰਨ ਦੀਆਂ ਕੋਸ਼ਿਸ਼ਾਂ ਸ਼ੁਰੂ ਕੀਤੀਆਂ ਨੇ। ਦੋਵਾਂ ਦੇਸ਼ਾਂ ਦੇ ਰਿਸ਼ਤੇ ਸਤੰਬਰ ਦੋ ਹਜ਼ਾਰ ਤੇਈ 'ਚ ਵਿਗੜ ਗਏ ਸਨ, ਜਦੋਂ ਉਸ ਸਮੇਂ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਸੰਸਦ 'ਚ ਦੋਸ਼ ਲਾਇਆ ਸੀ ਕਿ ਭਾਰਤ ਦੇ ਏਜੰਟ ਸਿੱਖ ਆਗੂ ਹਰਦੀਪ ਸਿੰਘ ਨਿੱਜਰ ਦੀ ਹੱਤਿਆ 'ਚ ਸ਼ਾਮਲ ਹੋ ਸਕਦੇ ਨੇ। ਭਾਰਤ ਨੇ ਇਹਨਾਂ ਦੋਸ਼ਾਂ ਨੂੰ ਬੇਤੁਕਾ ਤੇ ਝੂਠਾ ਦੱਸਿਆ ਸੀ। ਇਸ ਤੋਂ ਬਾਅਦ ਦੋਵਾਂ ਦੇਸ਼ਾਂ ਨੇ ਇੱਕ ਦੂਜੇ ਦੇ ਰਾਜਦੂਤਾਂ ਨੂੰ ਕੱਢ ਦਿੱਤਾ। ਰਿਸ਼ਤਿਆਂ 'ਚ ਸੁਧਾਰ ਦੀ ਦਿਸ਼ਾ 'ਚ ਬਦਲਾਅ ਉਦੋਂ ਆਇਆ ਜਦੋਂ ਕਾਰਨੀ ਨੇ ਇਸ ਸਾਲ ਜੂਨ 'ਚ ਜੀ ਸੱਤ ਸੰਮੇਲਨ ਦੌਰਾਨ ਮੋਦੀ ਨਾਲ ਮੁਲਾਕਾਤ ਕੀਤੀ। ਇਸ ਬੈਠਕ ਤੋਂ ਬਾਅਦ ਦੋਵਾਂ ਦੇਸ਼ਾਂ ਨੇ ਆਪਣੇ ਆਪਣੇ ਹਾਈ ਕਮਿਸ਼ਨਰ ਦੁਬਾਰਾ ਤਾਇਨਾਤ ਕੀਤੇ ਨੇ। ਕੈਨੇਡਾ 'ਚ ਭਾਰਤ ਦੇ ਮਿਸ਼ਨਾਂ ਵੱਲੋਂ ਮਹੀਨਾ ਭਰ ਚੱਲਣ ਵਾਲੇ ਕੌਂਸਲਰ ਕੈਂਪ ਸ਼ੁਰੂ ਹੋ ਗਏ ਨੇ। ਇਹ ਕੌਂਸਲਰ ਕੈਂਪ ਸੱਤ ਸੂਬਿਆਂ ਦੇ ਕਈ ਸ਼ਹਿਰਾਂ 'ਚ ਲੱਗ ਰਹੇ ਨੇ। ਕੈਨੇਡਾ 'ਚ ਉਹ ਹਿੰਦੂ ਮੰਦਰ ਜਿਸ ਦੇ ਬਾਹਰ ਦੋ ਗੁੱਟਾਂ 'ਚ ਝਗੜਾ ਹੋਇਆ ਸੀ, ਇਸ ਸਾਲ ਕੌਂਸਲਰ ਕੈਂਪ ਦੀ ਮੇਜ਼ਬਾਨੀ ਨਹੀਂ ਕਰ ਰਿਹਾ ਹੈ। ਗ੍ਰੇਟਰ ਟੋਰਾਂਟੋ ਏਰੀਆ 'ਚ ਸਥਿਤ ਹਿੰਦੂ ਸਭਾ ਮੰਦਰ ਤੇ ਤਿੰਨ ਨਵੰਬਰ ਦੋ ਹਜ਼ਾਰ ਚੌਵੀ ਨੂੰ ਦੋ ਗੁੱਟਾਂ ਦੀ ਝੜਪ ਹੋਈ ਸੀ। ਇਸ ਘਟਨਾ ਦੇ ਸਬੰਧ 'ਚ ਕਈ ਗ੍ਰਿਫਤਾਰੀਆਂ ਹੋਈਆਂ ਸਨ, ਜਿਨ੍ਹਾਂ ਵਿੱਚ ਵੱਖਵਾਦੀ ਸਮੂਹ ਸਿੱਖਸ ਫਾਰ ਜਸਟਿਸ ਦੇ ਕੈਨੇਡਾ 'ਚ ਪ੍ਰਮੁੱਖ ਪ੍ਰਬੰਧਕ ਇੰਦਰਜੀਤ ਗੋਸਲ ਵੀ ਸ਼ਾਮਲ ਸਨ। ਗੋਸਲ ਤੇ ਹਮਲੇ ਦਾ ਦੋਸ਼ ਲਗਾਇਆ ਗਿਆ ਸੀ। ਮੰਦਰ ਦੇ ਬਾਹਰ ਪ੍ਰਦਰਸ਼ਨ ਇਸ ਲਈ ਹੋਇਆ ਸੀ ਕਿਉਂਕਿ ਉਸ ਦਿਨ ਇਸ ਦੇ ਗਲਿਆਰੇ 'ਚ ਭਾਰਤ ਦੇ ਕੌਂਸੂਲੇਟ ਦੇ ਅਧਿਕਾਰੀਆਂ ਵੱਲੋਂ ਇੱਕ ਕੌਂਸਲਰ ਕੈਂਪ ਲਗਾਇਆ ਗਿਆ ਸੀ। ਇਸ ਸਾਲ ਆਟਵਾ 'ਚ ਭਾਰਤ ਦੇ ਹਾਈ ਕਮਿਸ਼ਨ ਵੱਲੋਂ ਜਾਰੀ ਕੀਤੀ ਗਈ ਪੱਚੀ ਮੰਦਰਾਂ, ਗੁਰਦੁਆਰਿਆਂ, ਸਿਵਿਕ ਸੈਂਟਰਾਂ ਤੇ ਹੋਰ ਥਾਵਾਂ ਦੀ ਸੂਚੀ 'ਚ ਇਹ ਮੰਦਰ ਸ਼ਾਮਲ ਨਹੀਂ ਹੈ। ਪੈਨਸ਼ਨਰਾਂ ਨੂੰ ਉਹਨਾਂ ਦੇ ਕਹਿਣ ਵਾਲੀ ਥਾਂ ਦੇ ਨੇੜੇ ਜੀਵਨ ਪ੍ਰਮਾਣ ਪੱਤਰ ਪ੍ਰਦਾਨ ਕਰਨ ਦੇ ਮਕਸਦ ਨਾਲ ਇਹ ਕੌਂਸਲਰ ਕੈਂਪ ਸ਼ਨੀਵਾਰ ਨੂੰ ਸ਼ੁਰੂ ਹੋਏ ਅਤੇ ਤੀਹ ਨਵੰਬਰ ਤੱਕ ਜਾਰੀ ਰਹਿਣਗੇ, ਜਿੱਥੇ ਇਸ ਹਫ਼ਤੇ ਦੇ ਅੰਤ 'ਚ ਜੀ ਟੀ ਏ ਦੇ ਜਿਨ੍ਹਾਂ ਮੰਦਰਾਂ 'ਚ ਕੈਂਪ ਲੱਗੇ ਉੱਥੇ ਵਿਰੋਧ ਪ੍ਰਦਰਸ਼ਨ ਹੋਏ, ਪਰ ਸਥਾਨਕ ਪੁਲਿਸ ਦੀ ਵੱਡੀ ਤਾਇਨਾਤੀ ਨੇ ਕਿਸੇ ਵੀ ਤਰ੍ਹਾਂ ਦੀ ਗੜਬੜ ਨੂੰ ਰੋਕਿਆ। ਜੀ ਟੀ ਏ 'ਚ ਕੈਂਪ ਲੱਗਣ ਵਾਲੀਆਂ ਥਾਵਾਂ ਮਿਸੀਸਾਗਾ 'ਚ ਹਿੰਦੂ ਹੈਰੀਟੇਜ ਸੈਂਟਰ ਤੇ ਬਰੈਂਪਟਨ 'ਚ ਭਾਰਤ ਮਾਤਾ ਮੰਦਰ ਸਨ। ਗੋਸਲ ਵੀ ਵਿਰੋਧ ਪ੍ਰਦਰਸ਼ਨ 'ਚ ਸ਼ਾਮਲ ਸੀ। ਇਸ ਕੈਂਪ ਸ਼ਨੀਵਾਰ ਨੂੰ ਵੈਨਕੂਵਰ ਦੇ ਖਾਲਸਾ ਦੀਵਾਨ ਸੁਸਾਇਟੀ ਦੇ ਇਤਿਹਾਸਕ ਰੌਸ ਸਟਰੀਟ ਗੁਰਦੁਆਰੇ 'ਚ ਵੀ ਲਗਾਇਆ ਗਿਆ ਸੀ। ਖਾਲਸਾ ਦੀਵਾਨ ਸੁਸਾਇਟੀ ਦੇ ਸਕੱਤਰ ਜੋਗਿੰਦਰ ਸੁੰਨਰ ਨੇ ਕਿਹਾ ਕਿ ਇਹ ਸਫਲ ਰਿਹਾ ਤੇ ਤਿੰਨ ਸੌ ਨੱਬੇ ਲੋਕਾਂ ਨੂੰ ਜੀਵਨ ਪ੍ਰਮਾਣ ਪੱਤਰ ਭੇਂਟ ਕੀਤੇ ਗਏ। ਗੁਰਦੁਆਰੇ ਨੇ ਇੱਕ ਅਦਾਲਤੀ ਹੁਕਮ ਪ੍ਰਾਪਤ ਕੀਤਾ ਜਿਸ ਵਿੱਚ ਪ੍ਰਦਰਸ਼ਨਕਾਰੀਆਂ ਨੂੰ ਗੁਰੂ ਘਰ ਦੇ ਸੌ ਮੀਟਰ ਦੇ ਘੇਰੇ ਅੰਦਰ ਇਕੱਠੇ ਹੋਣ ਤੋਂ ਰੋਕਿਆ ਗਿਆ ਸੀ। ਟੋਰਾਂਟੋ 'ਚ ਭਾਰਤ ਦੇ ਕੌਂਸੂਲੇਟ ਨੇ ਦੱਸਿਆ ਕਿ ਹਫ਼ਤੇ ਦੇ ਅੰਤ 'ਚ ਚਾਰ ਕੈਂਪਾਂ 'ਚ ਪੈਨਸ਼ਨਰਾਂ ਨੂੰ ਕੁੱਲ ਲਗਭਗ ਦੋ ਹਜ਼ਾਰ ਦੋ ਸੌ ਜੀਵਨ ਪ੍ਰਮਾਣ ਪੱਤਰ ਜਾਰੀ ਕੀਤੇ ਗਏ। ਇਹ ਕੈਂਪ ontario ਸੂਬੇ 'ਚ Toronto, Mississauga, Brampton, London, Windsor, Kitchener ਅਤੇ ਓਕਵਿਲ, ਬ੍ਰਿਟਿਸ਼ ਕੋਲੰਬੀਆ 'ਚ ਵੈਨਕੂਵਰ, ਸਰੀ, ਐਬਸਫੋਰਡ ਤੇ ਪ੍ਰਿੰਸ ਜਾਰਜ, ਮੈਨੀਟੋਬਾ 'ਚ ਵਿਨੀਪੈਗ, ਅਲਬਰਟਾ 'ਚ ਕੈਲਗਰੀ ਅਤੇ ਐਡਮਿੰਟਨ, ਸਸਕੈਚੁਅਨ, ਰਜੀਨਾ ਅਤੇ ਸਸਕਾਟੂਨ, ਕਿਊਬਿਕ 'ਚ ਮੌਂਟਰੀਅਲ ਤੇ ਨੋਵਾ ਸਕੋਸ਼ੀਆ 'ਚ ਹੈਲੀਫੈਕਸ ਨੂੰ ਕਵਰ ਕਰਨਗੇ। ਕੈਨੇਡਾ ਦੇ ਮੰਤਰੀਆਂ ਨੇ ਟੋਰਾਂਟੋ 'ਚ ਭਾਰਤੀ ਕੌਂਸੂਲੇਟ ਦੇ ਬਾਹਰ ਹੋਏ ਪ੍ਰਦਰਸ਼ਨ ਦੀ ਸਖਤ ਨਿੰਦਾ ਕੀਤੀ ਹੈ, ਜਿਸ ਵਿੱਚ ਇੱਕ ਤਖਤੀ ਤੇ ਭਾਰਤੀ ਮੂਲ ਦੀ ਮੰਤਰੀ ਅਨੀਤਾ ਆਨੰਦ ਨੂੰ ਹਥਿਆਰਾਂ ਨਾਲ ਨਿਸ਼ਾਨਾ ਬਣਾਉਂਦੇ ਹੋਏ ਦਿਖਾਇਆ ਗਿਆ ਸੀ। ਮੰਤਰੀਆਂ ਨੇ ਇਸ ਕਾਰਵਾਈ ਨੂੰ ਘਿਨਾਉਣਾ ਅਤੇ ਨਾਮਨਜ਼ੂਰ ਕਰਾਰ ਦਿੱਤਾ। ਦਰਅਸਲ ਸਿੱਖਸ ਫਾਰ ਜਸਟਿਸ ਦੇ ਪ੍ਰਦਰਸ਼ਨਕਾਰੀਆਂ ਨੇ ਟੋਰਾਂਟੋ 'ਚ ਭਾਰਤੀ ਕੌਂਸੂਲੇਟ ਦੇ ਬਾਹਰ ਅਜਿਹੀ ਤਖਤੀ ਪ੍ਰਦਰਸ਼ਿਤ ਕੀਤੀ। ਇਸ ਤਖਤੀ 'ਚ ਕੈਨੇਡਾ ਦੀ ਵਿਦੇਸ਼ ਮੰਤਰੀ ਅਨੀਤਾ ਆਨੰਦ ਦੀ ਤਸਵੀਰ ਨੂੰ ਸਾਬਕਾ ਭਾਰਤੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਤਸਵੀਰ ਨਾਲ ਮਿਲਾਇਆ ਗਿਆ ਸੀ ਤੇ ਤਖਤੀ ਦੇ ਇੱਕ ਹਿੱਸੇ ਵਜੋਂ ਦੋ ਦਸਤਾਰਧਾਰੀ ਵਿਅਕਤੀਆਂ ਉਹਨਾਂ ਵੱਲ ਬੰਦੂਕ ਤਾਣਦੇ ਹੋਏ ਦਿਖਾਈ ਗਏ। ਇਸ ਸੰਬੰਧੀ ਕੈਨੇਡੀਅਨ ਮੰਤਰੀਆਂ ਵੱਲੋਂ ਤਿੱਖੀ ਪ੍ਰਤੀਕਿਰਿਆ ਆਈ ਹੈ। ਅੰਤਰਰਾਸ਼ਟਰੀ ਵਿਕਾਸ ਲਈ ਸਕੱਤਰ ਆਫ ਸਟੇਟ ਰਣਦੀਪ ਸਰਾ ਨੇ ਕਿਹਾ ਕਿ ਕਿਸੇ ਜਨਤਕ ਅਧਿਕਾਰੀ ਨੂੰ ਧਮਕੀਆਂ ਜਾਂ ਹਿੰਸਾ ਦਾ ਨਿਸ਼ਾਨਾ ਬਣਾਉਣਾ ਸਾਡੇ ਲੋਕਤੰਤਰ ਨੂੰ ਕਮਜ਼ੋਰ ਕਰਦਾ ਹੈ। ਹਾਲ ਹੀ 'ਚ ਇੱਕ ਪ੍ਰਦਰਸ਼ਨ 'ਚ ਮੰਤਰੀ ਆਨੰਦ ਦੀ ਤਸਵੀਰ ਤੇ ਬੰਦੂਕ ਤਾਨਣ ਦਾ ਇੱਕ ਬਹੁਤ ਹੀ ਪਰੇਸ਼ਾਨ ਕਰਨ ਵਾਲਾ ਦ੍ਰਿਸ਼ ਦਿਖਾਇਆ ਗਿਆ। ਅਸੀਂ ਇਹਨਾਂ ਨਫ਼ਰਤ ਭਰੇ ਕੰਮਾਂ ਲਈ ਸਪਸ਼ਟ ਨਿੰਦਾ ਕਰਦੇ ਹਾਂ। ਕੈਨੇਡਾ 'ਚ ਇਸ ਲਈ ਕੋਈ ਥਾਂ ਨਹੀਂ ਹੈ। ਜਨਤਕ ਸੁਰੱਖਿਆ ਮੰਤਰੀ ਗੈਰੀ ਆਨੰਦ ਸੰਗਰੀ ਨੇ ਅਨੀਤਾ ਆਨੰਦ ਦਾ ਨਾਂ ਲਏ ਬਿਨਾਂ ਲਿਖਿਆ ਕਿ ਟੋਰਾਂਟੋ 'ਚ ਇੱਕ ਤਾਜ਼ਾ ਪ੍ਰਦਰਸ਼ਨ 'ਚ ਦੋ ਆਦਮੀ ਇੱਕ ਸੰਘੀ ਮੰਤਰੀ ਦੀ ਤਸਵੀਰ ਤੇ ਗੋਲੀ ਚਲਾਉਂਦੇ ਦਿਖਾਏ ਗਏ ਨੇ, ਜੋ ਕਿ ਬਿਲਕੁਲ ਘਿਨਾਉਣਾ ਤੇ ਨਾਮਨਜ਼ੂਰ ਹੈ। ਕੈਨੇਡਾ ਜਨਤਕ ਅਧਿਕਾਰੀਆਂ ਨੂੰ ਦਿੱਤੀਆਂ ਜਾਣ ਵਾਲੀਆਂ ਸਾਰੀਆਂ ਧਮਕੀਆਂ ਦੀ ਪੂਰੀ ਤਰ੍ਹਾਂ ਨਿੰਦਾ ਕਰਦਾ ਹੈ। ਨਫ਼ਰਤ ਅਤੇ ਹਿੰਸਾ ਭੜਕਾਉਣ ਵਾਲੇ ਜ਼ਿੰਮੇਵਾਰ ਵਿਅਕਤੀਆਂ ਨੂੰ ਲੱਭਿਆ ਜਾਣਾ ਚਾਹੀਦਾ ਹੈ ਤੇ ਉਹਨਾਂ ਨੂੰ ਜਵਾਬਦੇਹ ਠਹਿਰਾਇਆ ਜਾਣਾ ਚਾਹੀਦਾ ਹੈ। ਅੰਤਰਰਾਸ਼ਟਰੀ ਵਪਾਰ ਮੰਤਰੀ ਮਨਿੰਦਰ ਸਿੱਧੂ ਨੇ ਕਿਹਾ ਕਿ ਕੈਨੇਡਾ 'ਚ ਹਿੰਸਾ ਲਈ ਬਿਲਕੁਲ ਕੋਈ ਥਾਂ ਨਹੀਂ ਹੈ।
ਮੈਂ ਟੋਰਾਂਟੋ 'ਚ ਪ੍ਰਦਰਸ਼ਨ ਦੌਰਾਨ ਹਿੰਸਾ ਨੂੰ ਉਤਸ਼ਾਹਿਤ ਕਰਨ ਵਾਲੀਆਂ ਕਾਰਵਾਈਆਂ ਤੇ ਭਾਸ਼ਣਾਂ ਦੀ ਸਖਤ ਨਿੰਦਾ ਕਰਦਾ ਹਾਂ। ਇਹ ਨਾਮਨਜ਼ੂਰ ਅਤੇ ਸਤਿਕਾਰ, ਸ਼ਾਂਤੀ ਤੇ ਏਕਤਾ ਦੇ ਉਹਨਾਂ ਕਦਰਾਂ ਕੀਮਤਾਂ ਦੇ ਪੂਰੀ ਤਰ੍ਹਾਂ ਉਲਟ ਹੈ ਜੋ ਸਾਡੇ ਦੇਸ਼ ਨੂੰ ਪਰਿਭਾਸ਼ਿਤ ਕਰਦੇ ਨੇ। ਇੱਕ ਭਾਰਤੀ ਮੂਲ ਦੀ ਮੰਤਰੀ ਨੂੰ ਨਿਸ਼ਾਨਾ ਬਣਾਉਣ ਵਾਲਾ ਇਹ ਪ੍ਰਦਰਸ਼ਨ ਉਸ ਸਮੇਂ ਹੋਇਆ ਜਦੋਂ ਪ੍ਰਧਾਨ ਮੰਤਰੀ mark carney ਭਾਰਤ ਨਾਲ ਰਿਸ਼ਤਿਆਂ 'ਚ ਪ੍ਰਗਤੀ ਹੋਣ ਦੀ ਗੱਲ ਕਹਿ ਰਹੇ ਨੇ। ਕੈਨੇਡਾ ਸਰਕਾਰ ਵੱਲੋਂ ਇਸ ਸਮੇਂ immigration ਨਾਲ ਜੁੜੇ ਕਈ ਸਖਤ ਫੈਸਲੇ ਲਏ ਜਾ ਰਹੇ ਨੇ, ਜਿਨ੍ਹਾਂ 'ਚ ਮੁੱਖ ਤੌਰ ਤੇ ਇਸ ਸਮੇਂ ਬਿੱਲ ਸੀ ਬਾਰਾਂ ਵੱਡਾ ਮੁੱਦਾ ਬਣਿਆ ਹੋਇਆ ਹੈ, ਜਿਸ ਦਾ ਵੱਡੀ ਗਿਣਤੀ 'ਚ ਲੋਕ ਵਿਰੋਧ ਵੀ ਕਰ ਰਹੇ ਨੇ, ਕਿਉਂਕਿ ਇਹ ਬਿੱਲ ਕੈਨੇਡਾ ਸਰਕਾਰ ਦੇ ਹੱਥ ਕਾਫੀ ਸ਼ਕਤੀਆਂ ਦਿੰਦਾ ਹੈ ਅਤੇ ਪ੍ਰਵਾਸੀਆਂ ਦੀਆਂ ਫਾਈਲਾਂ ਤੇ ਉਹਨਾਂ ਦੇ immigration ਸਟੇਟਸ ਬਾਰੇ ਬਿਨਾਂ ਕੋਈ ਕਾਰਨ ਸਪਸ਼ਟ ਕੀਤੇ ਫੈਸਲਾ ਲੈਣ ਦਾ ਹੱਕ ਦਿੰਦਾ ਹੈ। Immigration ਮੰਤਰੀ ਲੀਨਾ ਡਾਇਬ ਹਾਊਸ ਆਫ ਕਾਮਨਜ਼ ਦੀ ਇੱਕ ਕਮੇਟੀ ਸਾਹਮਣੇ ਪੇਸ਼ ਹੋਏ। ਉਹਨਾਂ ਨੇ ਇੱਕ ਅਜਿਹੇ ਬਿੱਲ ਦਾ ਬਚਾਅ ਕੀਤਾ ਜੋ ਸੰਘੀ ਸਰਕਾਰ ਨੂੰ ਇਹ ਤਾਕਤ ਦੇਵੇਗਾ ਕਿ ਜੇਕਰ ਅਜਿਹਾ ਕਰਨਾ ਜਨਤਕ ਹਿੱਤ 'ਚ ਮੰਨਿਆ ਜਾਂਦਾ ਹੈ ਤਾਂ ਵਿਦੇਸ਼ੀ ਸਟੱਡੀ ਪਰਮਿਟਸ ਨੂੰ ਵੱਡੇ ਪੱਧਰ ਤੇ ਰੱਦ, ਬਦਲ ਜਾਂ ਮੁਅੱਤਲ ਕੀਤਾ ਜਾ ਸਕੇ। ਹਾਊਸ ਆਫ ਕਾਮਨਜ਼ ਦੀ ਸਥਾਈ Committee on Citizenship and Immigration ਨਾਲ ਗੱਲ ਕਰਦਿਆਂ ਮੰਤਰੀ ਡਾਇਬ ਨੇ ਕਿਹਾ ਕਿ ਬਿੱਲ ਸੀ ਬਾਰਾਂ ਦੀ ਵਰਤੋਂ ਵੱਡੇ ਪੱਧਰ ਤੇ ਧੋਖਾਧੜੀ ਕਰਨ ਵਾਲੇ ਲੋਕਾਂ ਨੂੰ ਨਿਸ਼ਾਨਾ ਬਣਾਉਣ ਲਈ ਕੀਤੀ ਜਾਵੇਗੀ। ਮੰਤਰੀ ਡਾਇਬ ਨੇ ਕਮੇਟੀ ਨੂੰ ਦੱਸਿਆ ਕਿ ਕਈ ਅੰਤਰਰਾਸ਼ਟਰੀ ਵਿਦਿਆਰਥੀ ਧੋਖਾਧੜੀ ਦਾ ਸ਼ਿਕਾਰ ਹੋਏ ਨੇ। ਚੰਗੀ ਖਬਰ ਇਹ ਹੈ ਕਿ ਅਸੀਂ ਇਸ ਵਿੱਚ ਕਮੀ ਦੇਖ ਰਹੇ ਹਾਂ। ਅਸੀਂ ਅੰਤਰਰਾਸ਼ਟਰੀ ਵਿਦਿਆਰਥੀ ਪ੍ਰੋਗਰਾਮ ਨੂੰ ਮਜ਼ਬੂਤ ਕਰਨ ਅਤੇ ਖੁਦ ਵਿਦਿਆਰਥੀਆਂ ਨੂੰ ਵੀ ਬਿਹਤਰ ਢੰਗ ਨਾਲ ਸੁਰੱਖਿਅਤ ਕਰਨ ਲਈ ਉਪਾਅ ਪੇਸ਼ ਕਰ ਰਹੇ ਹਾਂ। ਬਿੱਲ ਸੀ ਬਾਰਾਂ, ਜਿਸ ਨੂੰ ਕੈਨੇਡਾ ਦੀ immigration ਪ੍ਰਣਾਲੀ ਅਤੇ ਸਰਹੱਦਾਂ ਨੂੰ ਮਜ਼ਬੂਤ ਕਰਨ ਦਾ ਐਕਟ ਵੀ ਕਿਹਾ ਜਾਂਦਾ ਹੈ, ਸਰਕਾਰ ਨੂੰ ਕੈਨੇਡਾ 'ਚ ਪਹਿਲਾਂ ਤੋਂ ਮੌਜੂਦ ਵਿਦਿਆਰਥੀਆਂ ਦੇ ਪਰਮਿਟ ਨੂੰ ਵੱਡੇ ਪੱਧਰ ਤੇ ਰੱਦ ਕਰਨ ਅਤੇ ਨਵੇਂ ਪਰਮਿਟਸ ਲਈ ਅਰਜ਼ੀਆਂ ਦੀ ਪ੍ਰੋਸੈਸਿੰਗ ਨੂੰ ਮੁਅੱਤਲ ਕਰਨ ਦੀ ਇਜਾਜ਼ਤ ਦੇਵੇਗਾ। ਇਹ ਸ਼ਕਤੀ ਆਰਜ਼ੀ ਅਤੇ ਸਥਾਈ ਨਿਵਾਸੀ ਵੀਜ਼ਿਆਂ, ਇਲੈਕਟ੍ਰੋਨਿਕ ਯਾਤਰਾ ਪ੍ਰਮਾਣਿਕਤਾਵਾਂ ਅਤੇ ਆਰਜ਼ੀ ਕੰਮ ਪਰਮਿਟਸ ਤੇ ਵੀ ਲਾਗੂ ਹੋਵੇਗੀ। ਇਹ ਬਿੱਲ I R C C ਨੂੰ ਨਿੱਜੀ ਜਾਣਕਾਰੀ ਅਤੇ immigration ਸਥਿਤੀ ਨੂੰ ਹੋਰ ਸੰਘੀ ਵਿਭਾਗਾਂ ਤੇ ਏਜੰਸੀਆਂ ਨਾਲ, ਸੂਬਾਈ ਅਤੇ ਖੇਤਰੀ ਸਰਕਾਰਾਂ ਨਾਲ ਸਾਂਝਾ ਕਰਨ ਦੀ ਵੀ ਇਜਾਜ਼ਤ ਦੇਵੇਗਾ। ਲਿਬਰਲ ਸਰਕਾਰ ਦੁਆਰਾ ਅੱਠ ਅਕਤੂਬਰ ਨੂੰ ਪੇਸ਼ ਕੀਤਾ ਗਿਆ ਇਹ ਬਿੱਲ ਤੇਈ ਅਕਤੂਬਰ ਨੂੰ ਦੂਜੀ ਰੀਡਿੰਗ ਪਾਸ ਕਰ ਚੁੱਕਾ ਹੈ ਤੇ ਹੁਣ ਕਮੇਟੀ ਦੁਆਰਾ ਵਿਚਾਰ ਦੇ ਪੜਾਅ ਤੇ ਹੈ। ਇਸ ਬਿੱਲ ਤੇ ਅਗਲੀ ਸੁਣਵਾਈ ਛੇ ਨਵੰਬਰ ਲਈ ਨਿਰਧਾਰਤ ਹੈ। ਸਥਾਈ Committee on Public Safety and National Security ਵੀ ਇਸ ਬਿੱਲ ਤੇ ਵਿਚਾਰ ਕਰੇਗੀ। ਕੈਨੇਡਾ 'ਚ ਨਵੰਬਰ ਅਤੇ ਦਸੰਬਰ ਦੌਰਾਨ ਵੱਖ-ਵੱਖ ਯੋਜਨਾਵਾਂ ਤਹਿਤ ਆਰਥਿਕ ਸਹਾਇਤਾ ਲੋਕਾਂ ਤੱਕ ਪੁੱਜ ਰਹੀ ਹੈ। ਕੈਨੇਡਾ ਪੈਨਸ਼ਨ ਪਲਾਨ ਤਹਿਤ ਪੈਂਹਠ ਸਾਲ ਜਾਂ ਇਸ ਤੋਂ ਵੱਧ ਉਮਰ ਵਾਲਿਆਂ ਨੂੰ ਇੱਕ ਹਜ਼ਾਰ ਚਾਰ ਸੌ ਤੇਤੀ ਡਾਲਰ ਦੀ ਰਕਮ ਮਿਲੇਗੀ, ਜਦਕਿ ਓਲਡ ਏਜ ਸਿਕਿਉਰਿਟੀ ਪੈਨਸ਼ਨ ਯੋਜਨਾ ਅਧੀਨ ਪੈਂਹਠ ਸਾਲ ਤੋਂ ਚੁਹੱਤਰ ਸਾਲ ਵਾਲਿਆਂ ਨੂੰ ਸੱਤ ਸੌ ਸੱਤ ਡਾਲਰ ਪ੍ਰਤੀ ਮਹੀਨੇ ਦੇ ਹਿਸਾਬ ਨਾਲ ਅਦਾਇਗੀ ਹੋ ਸਕਦੀ ਹੈ। ਪਚੱਤਰ ਸਾਲ ਤੋਂ ਵੱਧ ਉਮਰ ਅਤੇ ਇੱਕ ਲੱਖ ਚੁਰੰਜਾ ਹਜ਼ਾਰ ਤੱਕ ਦੀ ਸਾਲਾਨਾ ਆਮਦਨ ਵਾਲਿਆਂ ਨੂੰ ਅੱਠ ਸੌ ਅੱਸੀ ਡਾਲਰ ਪ੍ਰਤੀ ਮਹੀਨੇ ਦੇ ਹਿਸਾਬ ਨਾਲ ਅਦਾਇਗੀ ਕੀਤੀ ਜਾਵੇਗੀ। ਕੈਨੇਡਾ ਪੈਨਸ਼ਨ ਪਲਾਨ ਤੇ ਓਲਡ ਏਜ ਸਿਕਿਉਰਿਟੀ ਤਹਿਤ ਹਰ ਮਹੀਨੇ ਅਦਾਇਗੀ ਕੀਤੀ ਜਾਂਦੀ ਹੈ ਤੇ ਇਸ ਵਾਰ ਛੱਬੀ ਨਵੰਬਰ ਤੇ ਬਾਈ ਦਸੰਬਰ ਨੂੰ ਅਦਾਇਗੀਆਂ ਕੀਤੇ ਜਾਣ ਦੀ ਉਮੀਦ ਹੈ। ਦੂਜੇ ਪਾਸੇ ਚਾਈਲਡ ਟੈਕਸ ਕ੍ਰੈਡਿਟ ਬੈਨੀਫਿਟ ਅਧੀਨ ਅਠਾਰਾਂ ਸਾਲ ਤੋਂ ਘੱਟ ਉਮਰ ਵਾਲੇ ਬੱਚਿਆਂ ਦੇ ਮਾਪਿਆਂ ਨੂੰ ਵੀਹ ਨਵੰਬਰ ਤੇ ਬਾਰਾਂ ਦਸੰਬਰ ਨੂੰ ਅਦਾਇਗੀਆਂ ਹਾਸਲ ਹੋਣਗੀਆਂ। ਇਸੇ ਤਰ੍ਹਾਂ ontario ਟ੍ਰਿਲੀਅਮ ਬੈਨੀਫਿਟ ਅਧੀਨ ਦਸ ਨਵੰਬਰ ਤੇ ਦਸ ਦਸੰਬਰ ਨੂੰ ਅਦਾਇਗੀਆਂ ਹੋਣਗੀਆਂ। ਸਾਬਕਾ ਫੌਜੀਆਂ ਦੀ ਡਿਸੇਬਿਲਿਟੀ ਪੈਨਸ਼ਨ ਤਹਿਤ ਅਠਾਈ ਨਵੰਬਰ ਤੇ ਤੇਈ ਦਸੰਬਰ ਨੂੰ ਅਦਾਇਗੀਆਂ ਕੀਤੀਆਂ ਜਾਣਗੀਆਂ। ਦੂਜੇ ਪਾਸੇ ਅਠਾਰਾਂ ਸਾਲ ਤੋਂ ਚੌਵੀ ਸਾਲ ਉਮਰ ਦੇ ਪਾਰਟ ਟਾਈਮ ਵਿਦਿਆਰਥੀ, ਜਿਨ੍ਹਾਂ ਦੇ ਮਾਪੇ ਇਸ ਦੁਨੀਆ 'ਚ ਨਹੀਂ ਜਾਂ ਸਰੀਰਕ ਤੌਰ ਤੇ ਅਪਾਹਜ ਨੇ, ਉਹਨਾਂ ਨੂੰ ਡੇਢ ਸੌ ਡਾਲਰ ਦੀ ਆਰਥਿਕ ਸਹਾਇਤਾ ਮਿਲ ਸਕਦੀ ਹੈ। ਫੁੱਲ ਟਾਈਮ ਵਿਦਿਆਰਥੀਆਂ ਨੂੰ ਯੋਜਨਾ ਅਧੀਨ ਤਿੰਨ ਸੌ ਇੱਕ ਡਾਲਰ ਦੀ ਆਰਥਿਕ ਸਹਾਇਤਾ ਮਿਲੇਗੀ। ਐਸੋਸੀਏਸ਼ਨ ਫਾਰ ਕੈਨੇਡੀਅਨ ਸਟੱਡੀਜ਼ ਦੁਆਰਾ ਜਾਰੀ ਕੀਤੀ ਗਈ ਅਕਤੂਬਰ ਦੀ immigration ਰਿਪੋਰਟ ਅਨੁਸਾਰ ਇਸ ਸਾਲ ਅਸਥਾਈ ਨਿਵਾਸੀਆਂ ਦੀ ਆਮਦ ਦੀ ਗਿਣਤੀ 'ਚ ਕਮੀ ਆਉਣ ਦੇ ਬਾਵਜੂਦ ਇਹ ਗਿਣਤੀ ਅਜੇ ਵੀ ਕੈਨੇਡੀਅਨ ਸਰਕਾਰ ਦੇ ਨਿਰਧਾਰਤ ਟੀਚਿਆਂ ਨੂੰ ਪਾਰ ਕਰ ਸਕਦੀ ਹੈ। ਦੋ ਹਜ਼ਾਰ ਪੱਚੀ ਲਈ ਸਾਰੇ ਅਸਥਾਈ ਨਿਵਾਸੀਆਂ ਦੀ ਆਮਦ ਲਈ ਵਿਆਪਕ ਟੀਚਾ ਛੇ ਲੱਖ ਤਿਹੱਤਰ ਹਜ਼ਾਰ ਛੇ ਸੌ ਪੰਜਾਹ ਨਿਰਧਾਰਤ ਕੀਤਾ ਗਿਆ ਸੀ। ਰਿਪੋਰਟ 'ਚ ਦਲੀਲ ਦਿੱਤੀ ਗਈ ਹੈ ਕਿ ਇੰਟਰਨੈਸ਼ਨਲ ਮੋਬਿਲਿਟੀ ਪ੍ਰੋਗਰਾਮ ਅਤੇ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਦੋਵੇਂ ਅਨੁਮਾਨਾਂ ਤੋਂ ਅੱਗੇ ਚੱਲ ਰਹੇ ਨੇ। ਜਨਵਰੀ ਤੋਂ ਜੂਨ ਦੋ ਹਜ਼ਾਰ ਚੌਵੀ ਦੇ ਮੁਕਾਬਲੇ ਦੋ ਹਜ਼ਾਰ ਪੱਚੀ 'ਚ ਅਸਥਾਈ ਨਿਵਾਸੀਆਂ ਵਜੋਂ ਆਉਣ ਵਾਲੇ ਭਾਰਤੀਆਂ ਦੀ ਗਿਣਤੀ 'ਚ ਚੌਦਾਂ ਫੀਸਦ ਦੀ ਗਿਰਾਵਟ ਆਈ ਹੈ। ਇਹ ਗਿਣਤੀ ਦੋ ਹਜ਼ਾਰ ਚੌਵੀ ਦੇ ਪਹਿਲੇ ਛੇ ਮਹੀਨਿਆਂ 'ਚ ਇੱਕ ਲੱਖ ਨੌ ਹਜ਼ਾਰ ਇੱਕ ਸੌ ਪੱਚੀ ਤੋਂ ਘਟ ਕੇ ਦੋ ਹਜ਼ਾਰ ਪੱਚੀ ਦੀ ਇਸੇ ਮਿਆਦ 'ਚ ਚੁਰਾਨਵੇਂ ਹਜ਼ਾਰ ਦਸ ਹੋ ਗਈ। ਨਵੇਂ ਸਟੱਡੀ ਪਰਮਿਟ ਧਾਰਕਾਂ ਦੀ ਸ਼੍ਰੇਣੀ 'ਚ ਸਭ ਤੋਂ ਵੱਧ ਗਿਰਾਵਟ ਦੇਖਣ ਨੂੰ ਮਿਲੀ ਹੈ। ਭਾਰਤੀਆਂ ਨੂੰ ਇਸ ਸ਼੍ਰੇਣੀ 'ਚ ਬਵੰਜਾ ਦਸ਼ਮਲਵ ਤਿੰਨ ਫੀਸਦ ਦੀ ਤੇਜ਼ੀ ਗਿਰਾਵਟ ਦਾ ਸਾਹਮਣਾ ਕਰਨਾ ਪਿਆ ਹੈ, ਜੋ ਕਿ ਨੜਿਨਵੇਂ ਹਜ਼ਾਰ ਨੌ ਸੌ ਪੰਜਾਹ ਤੋਂ ਘਟ ਕੇ ਸੰਤਾਲੀ ਹਜ਼ਾਰ ਛੇ ਸੌ ਪਚਾਨਵੇਂ ਰਹਿ ਗਈ। ਇਸ ਦੌਰਾਨ I M P ਤਹਿਤ ਦਾਖਲਾ ਛੱਬੀ ਦਸ਼ਮਲਵ ਚਾਰ ਫੀਸਦ ਘਟ ਕੇ ਤਿੰਨ ਲੱਖ ਦੋ ਹਜ਼ਾਰ ਦੋ ਸੌ ਅੱਸੀ ਹੋ ਗਿਆ, ਜੋ ਕਿ ਸਾਲ ਦੋ ਹਜ਼ਾਰ ਚੌਵੀ 'ਚ ਚਾਰ ਲੱਖ ਦਸ ਹਜ਼ਾਰ ਅੱਠ ਸੌ ਪੱਚੀ ਸੀ, ਜਦਕਿ ਨਵੇਂ ਸਟੱਡੀ ਪਰਮਿਟ ਧਾਰਕਾਂ ਦੀ ਗਿਣਤੀ ਅਠੱਤੀ ਦਸ਼ਮਲਵ ਅੱਠ ਫੀਸਦ ਘਟ ਕੇ ਇੱਕ ਲੱਖ ਉਣੰਜਾ ਹਜ਼ਾਰ ਅੱਠ ਸੌ ਸੱਠ ਰਹਿ ਗਈ। ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਲਈ ਗਿਣਤੀ 'ਚ ਤਿੰਨ ਦਸ਼ਮਲਵ ਅੱਠ ਫੀਸਦ ਦੀ ਮਾਮੂਲੀ ਕਮੀ ਆਈ ਹੈ, ਜੋ ਕਿ ਇੱਕ ਲੱਖ ਨੌ ਹਜ਼ਾਰ ਤਿੰਨ ਸੌ ਦਸ ਤੋਂ ਘਟ ਕੇ ਇੱਕ ਲੱਖ ਪੰਜ ਹਜ਼ਾਰ ਇੱਕ ਸੌ ਪਚਾਨਵੇਂ ਹੋ ਗਈ ਹੈ। Immigration, Refugees and Citizenship Canada ਨੇ ਕਿਹਾ ਕਿ ਉਹ immigration ਨੂੰ ਸਥਾਈ ਪੱਧਰ ਤੇ ਵਾਪਸ ਲਿਆਉਣ ਲਈ ਵਚਨਬੱਧ ਹੈ, ਜਿਸ ਵਿੱਚ ਕੈਨੇਡਾ ਦੀ ਅਸਥਾਈ ਆਬਾਦੀ ਨੂੰ ਪੰਜ ਫੀਸਦ ਤੋਂ ਘੱਟ ਕਰਨਾ ਸ਼ਾਮਲ ਹੈ। ਸਰਕਾਰ ਇਸ ਮਹੀਨੇ ਆਪਣੀ immigration ਪੱਧਰ ਦੀ ਯੋਜਨਾ ਜਾਰੀ ਕਰੇਗੀ ਤੇ ਮੌਜੂਦਾ ਭਾਵਨਾ ਦੇ ਮੱਦੇਨਜ਼ਰ ਅਗਲੇ ਸਾਲਾਂ ਲਈ ਨਵੇਂ ਆਉਣ ਵਾਲਿਆਂ ਦੀ ਗਿਣਤੀ ਘਟਾਉਣ ਦੀ ਸੰਭਾਵਨਾ ਹੈ। ਆਸਟ੍ਰੇਲੀਆ ਤੇ ਕੈਨੇਡਾ ਨੇ ਅਹਿਮ ਖਣਿਜਾਂ ਦੇ ਸਹਿਯੋਗ ਤੇ ਇੱਕ ਸਾਂਝੇ ਐਲਾਨਨਾਮੇ ਤੇ ਦਸਤਖਤ ਕੀਤੇ ਨੇ, ਜਿਸ ਨਾਲ ਅਹਿਮ ਖਣਿਜਾਂ ਬਾਰੇ ਉਹਨਾਂ ਦੀ ਦੁਵੱਲੀ ਸਾਂਝੇਦਾਰੀ ਹੋਰ ਡੂੰਘੀ ਹੋ ਗਈ ਹੈ। ਆਸਟ੍ਰੇਲੀਆ ਦੀ ਰਿਸੋਰਸਜ਼ ਮੰਤਰੀ ਮੈਡਲਿਨ ਕਿੰਗ ਅਤੇ ਕੈਨੇਡਾ ਦੇ ਰਿਸੋਰਸਜ਼ ਤੇ ਊਰਜਾ ਮੰਤਰੀ ਟਿਮ ਹੌਜਸਨ ਨੇ ਟੋਰਾਂਟੋ 'ਚ ਜੀ ਸੱਤ ਊਰਜਾ ਤੇ ਵਾਤਾਵਰਣ ਮੰਤਰੀਆਂ ਦੀ ਮੀਟਿੰਗ ਤੋਂ ਇਲਾਵਾ ਇਸ ਸਮਝੌਤੇ ਤੇ ਦਸਤਖਤ ਕੀਤੇ ਨੇ। ਦੋਵਾਂ ਦੇਸ਼ਾਂ ਵਿਚਕਾਰ ਹੋਇਆ ਇਹ ਸਮਝੌਤਾ ਅਹਿਮ ਖਣਿਜਾਂ ਦੀ ਮੁੱਲ ਲੜੀ ਵਿੱਚ ਸਹਿਯੋਗ ਤੇ ਵਪਾਰ ਨੂੰ ਉਤਸ਼ਾਹਿਤ ਤੇ ਮਜ਼ਬੂਤ ਕਰੇਗਾ। ਇਸ ਦੇ ਹੋਰ ਉਦੇਸ਼ਾਂ 'ਚ ਆਪਸੀ ਦਿਲਚਸਪੀ ਵਾਲੇ ਪ੍ਰੋਜੈਕਟਾਂ ਨੂੰ ਅੱਗੇ ਵਧਾਉਣਾ, ਵਪਾਰਕ ਸਾਂਝੇਦਾਰੀਆਂ ਅਤੇ ਖੋਜ ਸਹਿਯੋਗ ਨੂੰ ਉਤਸ਼ਾਹਿਤ ਕਰਨਾ ਅਤੇ ਉਤਪਾਦਕ ਦੇਸ਼ਾਂ ਨੂੰ ਦਰਪੇਸ਼ ਨੀਤੀਗਤ ਚੁਣੌਤੀਆਂ ਦਾ ਹੱਲ ਕਰਨਾ ਸ਼ਾਮਲ ਹੈ। ਦੋਵੇਂ ਦੇਸ਼ ਇਹ ਯਕੀਨੀ ਬਣਾਉਣ ਲਈ ਕੰਮ ਕਰਨਗੇ ਕਿ ਉੱਭਰ ਰਹੇ ਮਿਆਰ ਆਧਾਰਿਤ ਬਾਜ਼ਾਰ ਉਹਨਾਂ ਖਾਸ ਚੁਣੌਤੀਆਂ ਦਾ ਹੱਲ ਕਰਨ ਜਿਨ੍ਹਾਂ ਦਾ ਸਾਹਮਣਾ ਆਸਟ੍ਰੇਲੀਆ ਤੇ ਕੈਨੇਡਾ ਵਰਗੇ ਉੱਚ ਮਿਆਰਾਂ ਵਾਲੇ ਅਹਿਮ ਖਣਿਜਾਂ ਦੇ ਉਤਪਾਦਕ ਦੇਸ਼ ਕਰਦੇ ਨੇ। ਮੰਤਰੀ ਕਿੰਗ ਨੇ ਕਿਹਾ ਕਿ ਕੈਨੇਡਾ ਆਸਟ੍ਰੇਲੀਆ ਵਾਂਗ ਦੁਨੀਆ ਦੇ ਕੁਝ ਦੇਸ਼ਾਂ ਤੋਂ ਮਹੱਤਵਪੂਰਨ ਖਣਿਜ ਤੇ ਰੇਅਰ ਅਰਥ ਰਿਜ਼ਰਵ ਰੱਖਦਾ ਹੈ। ਉਨ੍ਹਾਂ ਕਿਹਾ ਕਿ ਇਹ ਜ਼ਰੂਰੀ ਹੈ ਕਿ ਅਸੀਂ ਸਹਿਯੋਗ ਕਰੀਏ ਤਾਂ ਜੋ ਸਾਡੇ ਦੋਵਾਂ ਦੇ ਭਾਈਚਾਰੇ ਤੇ ਉਦਯੋਗ ਇਸ ਦਾ ਲਾਭ ਉਠਾ ਸਕਣ। ਇਕੱਠੇ ਕੰਮ ਕਰਕੇ ਅਸੀਂ ਸੁਰੱਖਿਅਤ, ਵਿਭਿੰਨ ਅਤੇ ਟਿਕਾਊ ਅਹਿਮ ਖਣਿਜ ਸਪਲਾਈ ਚੇਨ ਦਾ ਨਿਰਮਾਣ ਕਰ ਸਕਦੇ ਹਾਂ। ਆਸਟ੍ਰੇਲੀਆ ਕੈਨੇਡਾ ਨਾਲ ਲਚਕੀਲੀਆਂ ਸਪਲਾਈ ਚੇਨਜ਼ ਬਣਾਉਣ ਲਈ ਕੰਮ ਕਰਨ ਦੀ ਉਮੀਦ ਰੱਖਦਾ ਹੈ ਜੋ ਨਵੀਨਤਾ ਤੇ ਆਰਥਿਕ ਵਿਕਾਸ ਦਾ ਸਮਰਥਨ ਕਰਦੀਆਂ ਨੇ। ਇਹ ਫਰੇਮਵਰਕ ਅਹਿਮ ਖਣਿਜਾਂ ਤੇ ਰੇਅਰ ਅਰਥ ਐਲੀਮੈਂਟਸ ਦੇ ਖੇਤਰ 'ਚ ਅੱਠ ਪੁਆਇੰਟ ਪੰਜ ਬਿਲੀਅਨ ਡਾਲਰ ਦੇ ਪ੍ਰੋਜੈਕਟਾਂ ਦਾ ਸਮਰਥਨ ਕਰੇਗਾ। ਸੁਨਹਿਰੀ ਭਵਿੱਖ ਲਈ ਦੋ ਸਾਲ ਪਹਿਲਾਂ ਕੈਨੇਡਾ ਗਏ ਬੱਤੀ ਸਾਲਾ ਪੰਜਾਬੀ ਨੌਜਵਾਨ ਦੀ ਹਾਦਸੇ ਦਾ ਸ਼ਿਕਾਰ ਹੋਣ ਕਾਰਨ ਮੌਤ ਹੋ ਗਈ। ਮ੍ਰਿਤਕ ਸੁਖਦੇਵ ਸਿੰਘ ਉਰਫ ਜੋਬਨ ਬਟਾਲਾ ਦੇ ਉਮਰਪੁਰਾ ਨਵੀਂ ਆਬਾਦੀ ਦਾ ਰਹਿਣ ਵਾਲਾ ਸੀ ਤੇ ਆਪਣੇ ਪਿੱਛੇ ਬਜ਼ੁਰਗ ਮਾਂ-ਬਾਪ ਤੋਂ ਇਲਾਵਾ ਆਪਣੀ ਪਤਨੀ ਤੇ ਤਿੰਨ ਮਹੀਨੇ ਦੀ ਬੱਚੀ ਨੂੰ ਛੱਡ ਗਿਆ ਹੈ। ਇਸ ਮੰਦਭਾਗੀ ਖਬਰ ਨਾਲ ਪਰਿਵਾਰ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਹੈ। ਪਰਿਵਾਰ ਦੇ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਹੈ। ਮਾਤਾ ਲਖਬੀਰ ਕੌਰ, ਪਿਤਾ ਸਤਨਾਮ ਸਿੰਘ ਤੇ ਰਿਸ਼ਤੇਦਾਰ ਹਰਜਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸੁਖਦੇਵ ਸਿੰਘ ਸਪਾਊਸ ਵੀਜ਼ੇ ਉੱਤੇ ਆਪਣੀ ਪਤਨੀ ਨਾਲ ਦੋ ਸਾਲ ਪਹਿਲਾਂ ਕੈਨੇਡਾ ਗਿਆ ਸੀ ਤੇ ਉੱਥੇ ਬਰੈਂਪਟਨ 'ਚ ਰਹਿ ਰਿਹਾ ਸੀ। ਬੀਤੇ ਕੱਲ੍ਹ ਕੰਮ ਤੋਂ ਵਾਪਸ ਆਉਂਦੇ ਸਮੇਂ ਰਸਤੇ 'ਚ ਦੂਜੀ ਗੱਡੀ ਦੀ ਗਲਤੀ ਕਾਰਨ ਉਸ ਦੀ ਗੱਡੀ ਹਾਦਸੇ ਦਾ ਸ਼ਿਕਾਰ ਹੋ ਗਈ, ਜਿਸ ਕਾਰਨ ਸੁਖਦੇਵ ਸਿੰਘ ਦੀ ਮੌਤ ਹੋ ਗਈ। ਪਿਛਲੇ ਪਰਿਵਾਰ ਨੇ ਸੁਖਦੇਵ ਸਿੰਘ ਦੀ ਮ੍ਰਿਤਕ ਦੇਹ ਨੂੰ ਭਾਰਤ ਵਾਪਸ ਲਿਆਉਣ ਦੀ ਗੁਹਾਰ ਲਗਾਈ ਹੈ। ਨੌਜਵਾਨ ਦੀ ਮੌਤ ਮਗਰੋਂ ਇਲਾਕੇ 'ਚ ਸੋਗ ਦੀ ਲਹਿਰ ਹੈ ਤੇ ਪਰਿਵਾਰਕ ਮੈਂਬਰਾਂ ਨਾਲ ਰਿਸ਼ਤੇਦਾਰ ਤੇ ਸਕੇ ਸੰਬੰਧੀ ਦੁੱਖ ਜ਼ਾਹਰ ਕਰਨ ਲਈ ਪੁੱਜ ਰਹੇ ਨੇ। ਕਾਬਲੇ ਗੌਰ ਹੈ ਕਿ ਅਕਤੂਬਰ ਮਹੀਨੇ 'ਚ ਮੋਗਾ ਦੇ ਨੌਜਵਾਨ ਦੀ ਕੈਨੇਡਾ 'ਚ ਇੱਕ ਸੜਕ ਹਾਦਸੇ ਦੌਰਾਨ ਮੌਤ ਹੋ ਗਈ ਸੀ। ਜਾਣਕਾਰੀ ਅਨੁਸਾਰ ਨਿਹਾਲ ਸਿੰਘ ਵਾਲਾ ਦੇ ਪਿੰਡ ਘੋਲੀਆ ਖੁਰਦ ਦੇ ਜੰਮਪਲ ਮਨਦੀਪ ਸਿੰਘ ਨੀਪਾ ਪੁੱਤਰ ਕੇਵਲ ਸਿੰਘ ਦੀ ਕੈਨੇਡਾ ਦੇ ਕੈਲਗਰੀ 'ਚ ਇੱਕ ਸੜਕ ਹਾਦਸੇ ਦੌਰਾਨ ਦੁਖਦਾਈ ਮੌਤ ਹੋਈ ਸੀ। ਇਹ ਨੌਜਵਾਨ ਕੈਨੇਡਾ 'ਚ ਟਰੱਕ ਚਾਲਕ ਸੀ। ਇਸ ਦੁਖਦਾਈ ਘਟਨਾ ਨਾਲ ਪਿੰਡ 'ਚ ਸੋਗ ਦੀ ਲਹਿਰ ਪਸਰ ਗਈ ਸੀ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਅਮਰੀਕਾ ਤੇ ਵਪਾਰਕ ਨਿਰਭਰਤਾ ਘਟਾ ਰਿਹਾ ਹੈ ਕੈਨੇਡਾ, ਭਾਰਤ ਨਾਲ ਬਿਹਤਰ ਹੋ ਰਹੇ ਨੇ ਕੈਨੇਡਾ ਦੇ ਰਿਸ਼ਤੇ। ਕੈਨੇਡਾ 'ਚ ਭਾਰਤੀ ਮਿਸ਼ਨਾਂ ਵੱਲੋਂ ਕੌਂਸਲਰ ਕੈਂਪ ਕੀਤੇ ਗਏ ਸ਼ੁਰੂ, ਪ੍ਰਦਰਸ਼ਨਾਂ ਦੇ ਮੱਦੇਨਜ਼ਰ ਪੁਲਿਸ ਵੱਲੋਂ ਸਖਤ ਸੁਰੱਖਿਆ ਪ੍ਰਬੰਧ। ਭਾਰਤੀ ਕੌਂਸਲੇਟ ਦੇ ਬਾਹਰ ਹੋਏ ਪ੍ਰਦਰਸ਼ਨ ਦੀ ਕੈਨੇਡੀਅਨਜ਼ ਵੱਲੋਂ ਸਖਤ ਨਿੰਦਾ, ਅਨੀਤਾ ਆਨੰਦ ਦੀ ਤਸਵੀਰ ਤੇ ਬੰਦੂਕ ਤਾਨਣ ਦੀ ਮੰਤਰੀਆਂ ਨੇ ਕੀਤੀ ਨਿਖੇਧੀ। ਕੈਨੇਡਾ ਦੀ ਇਮੀਗ੍ਰੇਸ਼ਨ ਮੰਤਰੀ ਵੱਲੋਂ ਬਿੱਲ ਸੀ ਬਾਰਾਂ ਦਾ ਕੀਤਾ ਬਚਾਅ, ਜਨਤਕ ਹਿੱਤ 'ਚ ਸਟੱਡੀ ਪਰਮਿਟ ਰੱਦ ਕਰਨ ਦੀ ਸ਼ਕਤੀ ਦਾ ਪ੍ਰਸਤਾਵ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.